ਲੈ ਵੀ ਸੱਜਣੋ, ਆ ਗਿਆ ਆਪਣਾ ਹੜੰਬਾ ਸਰੋਂ ਕੁੱਟਣ ਵਾਲਾ। ਹੁਣ ਕੁੱਟਾਂਗੇ ਸਰੋਂ, ਪਹਿਲਾਂ ਚਾਹ ਪੀ ਲਈਏ।
ਕਿਸਾਨਾਂ ਵਾਲਾ ਜ਼ਿਆਦਾ ਧੱਕਾ ਕਰ ਗਿਆ।
ਹਾਂ।
ਕਿਸਾਨਾਂ ਵਾਲਾ ਜ਼ਿਆਦਾ ਧੱਕਾ ਕਰ ਗਿਆ।
ਉਹਨੇ ਉਰੇ ਕਿਸਾਨਾਂ ਦਾ ਉਰੇ ਰੌਲਾ ਹੀ ਨਹੀਂ ਤਾਂ।
ਨਾਲੇ ਹਰਿਆਣੇ ਵਾਲੇ ਨੇ ਤਾਂ ਬੰਦ ਕਰ ਰੱਖਿਆ। ਉਹ ਤਾਂ ਬੰਦ ਕਰਕੇ, ਹਰਿਆਣੇ ਵਾਲੇ ਨੇ ਤਾਂ ਬੰਦ ਕਰਕੇ ਇਸ ਪੇ ਇਹਨਾਂ ਵਿੱਚ ਚੜ ਗਿਆ, ਆ ਗਿਆ ਵਿਚਾਰੇ ਨੇ।
ਕਹਿੰਦਾ ਵੀ ਤੇਰਾ ਸਮਝੌਤਾ ਕਰਾ ਦੂੰ। ਹਾਂ। ਉਹ ਪੁੱਛੀ ਨਹੀਂ ਕਿਸੇ ਨੇ।
ਉਹ ਵੀ ਘੇਰ ਲਿਆ।
ਹੋਰ।
ਕੌਣ ਆ?
ਕਰਾਂ ਥੋੜਾ ਜਿਹਾ, ਪੁਲਿਸ ਨਾਲ ਤੋਂ ਧੱਕਾ ਕਰਨਾ ਮਾੜਾ ਹੋ ਗਿਆ।
ਕੌਣ ਘੇਰ ਲਿਆ?
ਇਹ ਤਾਂ ਨੁਕਸਾਨ ਕਰਦੇ ਆ ਨਾ।
ਹਾਂ। ਉਹ ਇਹਨਾਂ ਪੁਲਿਸ ਨੂੰ ਉਹਨਾਂ ਨੇ ਕਰ ਦਿਆ, ਇਹਨਾਂ ਕੇ ਕਿਹੜਾ ਬਸ
ਕਰ। ਪੂਰੇ ਸੰਦ ਸਾਰੇ ਸਾਰੇ
ਕੋਈ। ਕੋਈ ਕਿਤੇ ਮੈਂ ਪਿੰਦਾ ਨਹੀਂ, ਮੈਂ ਹੁਣ ਕਿਤੇ ਆਇਆ।
ਓਏ, 100, 150 ਟਰੈਲੀ ਆ, ਚੋਰੀ ਹੋ ਗਈ ਆ।
ਆਪਣੇ ਵਰਗੀ ਲੈ ਗਈ।
ਹਾਂ, ਨਾ, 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 ਐਮਐਲਏ ਨੇ ਚੁਕਾਈ ਹੈ, ਆਪਣੇ ਵਰਗੇ ਨੇ ਨਹੀਂ।
ਆਪਣੇ ਵਰਗੇ ਨੇ।
ਨਾ, ਨਾ, ਐਮਐਲਏ ਨੇ ਚੁਕਾਈ ਹੈ, ਆਪਣੇ ਵਰਗੇ ਨੇ ਕੋਈ ਚੱਕੀ ਹੈ?
ਆਪਣਾ
ਨਾ, ਆਪਣੇ ਨੇ ਨੀ ਚੱਕੀ ਆ। ਹਾਂ, ਵੱਡੇ ਘਰਾਂ ਕੇ ਬੰਦੇ ਥੇ ਟਰੈਲੀਆਂ।
ਆਮ
ਆਦਮੀ ਕੇ ਸਰਪੰਚ ਦਾ ਉਸ ਜਿਹੜਾ ਲਫਾਈ।
ਹਾਂ, ਟਰੈਲੀਆਂ, ਹਾਂ। ਫੇਰ ਆਮ ਬੰਦੇ ਨੇ ਥੋੜੀ ਚੱਕੀਆਂ।
ਖੜ ਤੋਂ ਜਾਓ, ਤੁਮ ਰੌਲਾ ਪਾ ਲਿਓ, ਸੁਣਦੇ ਨਹੀਂ।
ਆਪਣੇ ਵਰਗੇ ਨੇ।
ਉਹ ਠਾਲਿਆਂ ਕਾ ਤੋਂ ਲੱਗ ਗਿਆ ਪਤਾ, ਇਹਨਾਂ ਕਾ ਕੋਈ ਨਹੀਂ ਪਤਾ ਲੱਗਿਆ ਖਨੌਰੀ ਵਾਲੀ।
ਉਰੇ ਚੱਕੇ, ਉਰੇ ਦਾ ਆਪਕੇ, ਆਪਕੇ। ਹਾਂ।
ਖਨੌਰੀ ਵਾਲੀ ਉਹ ਲੱਭ ਲਈ।
ਇੱਕ ਰਾਤ ਵੀਡੀਓ ਆਈ ਤੀ ਗਿੱਲੇ, ਕਹ ਸੱਤ ਟਰੈਕਟਰ, ਸੱਤ ਟਰਾਲੀਆਂ ਮੇਰੇ ਘਰਾਂ ਖੜੀਆਂ ਭਾਈ, ਜਿਸਕੀਆਂ ਹੈਗੀਆਂ ਸਿਆਣ ਕੇ ਲਿਜਾ ਸਕਦਾ ਹੈ।
ਉਹ ਸਾਰਾ ਲੋਹਾ ਚੱਕ ਕੇ ਲੈ ਗਏ, ਐਡਾ ਪੈ ਧੱਕਾ ਕਰਿਆ ਹੈ ਨੀ। ਹਾਂ।
ਚੱਲ ਇਸ ਤਰ੍ਹਾਂ ਹੀ।
ਉਹ ਕਾਹਨੂੰ ਆ, ਸਿਲੰਡਰ ਆ, ਘੀ ਆ, ਚਾਹ ਪੱਤੀ, ਸਾਰਾ ਕੁਝ ਚੱਕ ਕੇ ਲੈ ਗਏ।
ਜਿਹੜੇ ਸੰਦ ਸੀ ਐਡੇ ਐਡੇ ਲੈ ਗਏ, ਆ ਬਹੁਤ ਮਾੜਾ ਕਰਿਆ।
ਹਾਂ।
ਭਾਂਡੇ ਲੈ ਗਏ।
ਸਾਰੀ ਮੇਰਾ ਪੁਲਿਸ ਚੱਕ ਕੇ ਲੈ ਗਈ ਹੈ। ਇੱਕ ਸਿਲੰਡਰ ਹੋਗਾ, ਪੁਲਿਸ ਆ ਚੱਕੀ ਜਾ ਰਿਹਾ, ਥਾਣੇ में ले ਜਾਊਗਾ, ਚਾਹ ਕਰ ਕਰਕੇ ਪੀਆ ਕਰਾਂਗੇ।
ਟਰਾਲੀਆਂ, ਟਰਾਲੀਆਂ ਲੈ ਕੇ ਛੇੜ ਕੇ।
ਚੱਕਰ ਕੇ ਹੈ ਨਾ, ਪੰਜਾਬ ਸਰਕਾਰ ਕਾ, ਹਰਿਆਣੇ ਕੀ ਸਰਕਾਰ ਕਾ।
ਮਰਿਆ ਕੀੜੇ ਪੈ ਗਏ ਤਾਂ
ਵੀ ਇਹਨਾਂ ਨੂੰ ਧਰਨਾ ਲਾਣੋ ਪੈਣਾ ਹੈ। ਯਾ ਚੱਕਰ।
ਮੇਰੇ ਯਾਰ ਬਠਿੰਡਾ ਹੈ ਨਾ, ਉਹ ਕੁੱਟੇ ਆ ਸਟੂਡੈਂਟ, ਕਿੰਨੇ ਕੁੱਟੇ ਜਾਂਦੇ ਕਹਿੰਦੇ। ਬਹੁਤ ਕੁੱਟੇ ਵਿਚਾਰੇ ਰੇ, ਬਹੁਤ ਜਾ ਹੋਰ ਪੱਗਾਂ ਲਾਹ ਉਹਨਾਂ ਦੀਆਂ ਬੁਰੇ ਹੀਲੇ। ਜਿੱਧਰੋਂ ਆਪਣਾ ਪੁਲਿਸ ਨਹੀਂ ਲੱਗੀ ਹੈ, ਪੂਰਾ ਸੇਲ ਵਾਲਾ ਕਹਿੰਦਾ ਇੰਨੀ ਪੁਲਿਸ ਆ ਗਈ, ਉਧਰ ਕੁੱਟੇ ਆ।
ਫਿਰ ਉਧਰ ਕੁੱਟੇ ਆ ਬਈ।
ਹਾਂ। ਲੈ ਵੀਡੀਓ ਆ ਰਹੀਆਂ ਟੈਲੀਵਿਜ਼ਨ ਚ, ਲਵਾ ਤਾਂ ਨਹੀਂ ਖੜੇ।
ਜੋ ਵਾਇਰਲ ਹੋ ਰਹੀ ਹੈ ਪੂਰੀ।
ਯਾ ਦੇਖਾ, ਯਾਰ ਹਰੇ ਰਾਮ, ਮਾਲਾ ਚੱਕ ਲਈ ਉਹ ਦੇਖਾ।
ਇੱਕ ਗੱਲ ਤਾਂ ਹੈਗੀ ਹੈ, ਸਹੀ ਕਿਸਾਨ ਕੋਈ ਨਹੀਂ ਹੈਗੇ, ਸਹੀ ਕਿਸਾਨ ਨਹੀਂ ਹੈਗੇ ਉਹ। ਉਹ ਦੇਸ਼ ਨੂੰ ਭੜਕਾਊ ਹੈ। ਸਹੀ ਕਿਸਾਨ ਤਾਂ ਅੱਗੇ ਘਰਾਂ ਕੰਮ ਕਰ ਰਹੇ ਆ ਸਾਰੇ।
ਨਹੀਂ ਬਾਈ, ਬਹੁਤ ਮਜਬੂਰੀ ਆ ਕਿਸਾਨਾਂ ਨੂੰ ਲੱਗੀ ਜਾ।
ਘਰਾਂ ਕਿਉਂ ਕਰ ਰਹੇ ਜਿਹੜੇ ਹੁਣ ਆਗੂ ਬੈਠੇ ਨੇ, ਹੁਣ ਹੀ ਥੋੜੀ ਜਾਵਾਂਗੇ, ਲਾਣੇਦਾਰ ਜਾਏਗਾ ਅੱਗੇ ਤੋਂ।
ਹਾਂ, ਇੱਕ ਆਗੂ ਹੀ ਲੱਗੇਗਾ ਕਦੋਂ?
ਆਪਾਂ ਸਾਰੇ ਬਾਗੀ ਕੰਮ ਡੰਗਰਾਂ ਨੂੰ ਕੌਣ ਸਾਂਭੇਗਾ?
ਅੱਗਾ ਦੇ ਇੱਕ ਆਗੂ ਹੀ ਲੱਗੇ ਨਾ ਕਦੋਂ?
ਆਗੂ ਤੋਂ ਅੱਗੇ।
ਅੱਗਾ ਆਗੂ ਹੀ ਲੱਗੇਗਾ ਨਾ, ਸਾਰੇ ਤੋਂ ਲੱਗਣ ਦਾ ਗਏ ਨਾ। ਅੱਜ ਛੱਡ ਦਿਆ, ਪੰਧੇਰ ਵੀ ਛੱਡ ਦਿਆ, ਰਾਹ ਛੱਡ ਦਿਆ। ਹੈਂ, ਹਾਂ।
ਬਣਾਵਾਂਗੇ ਖਾਲਿਸਤਾਨ।
ਨਹੀਂ, ਨਹੀਂ, ਖਾਲਿਸਤਾਨ ਦਾ ਨਾਰਾ ਕਿਸੇ ਨੇ ਵੀ ਲਾਇਆ। ਖਾਲਿਸਤਾਨ ਦਾ ਨਾਰਾ ਕਿਸੇ ਨੇ ਲਾਇਆ ਉਰੇ?
ਖਾਲਿਸਤਾਨ ਕਾ ਲਾਇਆ ਕਿਤੇ?
ਨਾ, ਨਾ, ਉਹ ਤਾਂ ਉਹ ਵੰਡਦੇ ਆ। ਉਰੇ ਕਿਸੇ ਨੇ ਵੀ ਲਾਇਆ? ਨਿਊ ਖਾ ਗਏ ਹੈ।
ਪਰ ਖਾਲਿਸਤਾਨ ਲੈਣਾ ਵੀ ਹੈ। ਆਵੇਗਾ ਉਹ ਤੇ
ਨਹੀਂ, ਉਹ ਕਿਹਾ ਉਹਨਾਂ ਨੇ ਇੱਕ ਨੇ। ਉਹਨਾਂ ਖਾਲਿਸਤਾਨ ਮੰਗਿਆ ਨਹੀਂ, ਉਹ ਜਿਹੜੇ ਨਾਲ ਗੱਲ ਹੋਈ ਹੈ ਕਿ ਨਾ, ਉਹ ਕਹੇ ਜੀ ਮਾਨੂੰ ਖਾਲਿਸਤਾਨ ਦੇਂਗੇ, ਹਮੇਂ ਲਿਆਂਗੇ, ਪਰ ਨਿਊ ਨਹੀਂ ਹਮੇਂ ਜਵਾਬ ਦਿੰਦੇ ਵੀ ਨਹੀਂ ਲੈਂਦੇ, ਪਰ ਹਮੇਂ ਨਹੀਂ ਵੀ ਹਮੇਂ ਖਾਲਿਸਤਾਨ ਲੈਣ ਲੱਗ ਰਹੇ ਹਾਂ, ਪੱਤਰਕਾਰ ਪਸਾਵੇਂ।
ਨਹੀਂ, ਉਰਾ ਨਾਰਾ ਨਹੀਂ ਲਾਇਆ ਕਿਸੇ ਨੇ। ਨਹੀਂ, ਨਹੀਂ, ਉਰਾ ਨਾਰਾ ਨੂਰਾ ਕਿਸੇ ਨੇ ਨਹੀਂ ਲਾਇਆ। ਆ ਤਾਂ ਊਂ ਵੰਡ ਰਹੇ।
ਹੁਣ ਆਵੇਗਾ ਰਾਜ।
ਉਰਾ ਤਾਂ ਊਂ ਵੰਡ ਰਹੇ ਆ, ਮੇਰੇ ਕਿਸੇ ਨੇ ਕਿਹਾ ਹੈਗਾ। ਓਏ, ਮੈਂ ਦੱਸੂ, ਮੈਂ ਪਰਸੋਂ ਉਧਰ ਕਣਕ ਉਹ ਚਲਾਣ ਲੱਗੇ ਤੂੜੀ। ਉਰਾ ਅੱਡੇ 'ਤੇ ਖੜਾ ਲਈ ਗੱਡੀ। ਮੈਨੂੰ ਡਰ ਲੱਗਿਆ, ਪਾਲੇ ਨੂੰ ਆਖਿਆ ਮੈਂ ਅੱਗੇ ਖੜਾ ਜਾ ਕੇ ਉਹ ਗੱਡੀ। ਮੈਂ ਕੇ ਪਤਾ ਕਹਿ ਦੇਣਾ, ਇਹ ਤੋਂ ਵਾਰਦਾਤ ਨਾ ਹਾਰੇ ਤੇ ਅੰਜਾਮ ਦੇਣਾ।
ਆਹੋ।
ਆਹੋ।
ਬੜੇ ਸ਼ਸਤਰ ਰੱਖਿਆ ਕਰੋ।
ਸ਼ਸਤਰਾਂ ਨਾਲ ਨਹੀਂ ਉਹ ਕਰ ਦਿੰਦਾ ਹੁੰਦਾ।
ਬੜੇ ਸ਼ਸਤਰ ਰੱਖਿਆ ਕਰੋ, ਭੈਣ ਵੱਢ ਕੇ ਰੱਖ ਦਿਓ ਜੇ ਇਤਨਾ ਹੀ ਗੱਲ ਹੋਈ ਕੋਈ।
ਵੱਢ ਕੇ ਰੱਖ ਦੇ।
ਦੇਸ਼ ਕਾ ਦਾਦਾ ਚੱਲੀ ਹੋਏਗਾ ਨਾ।